AARVEE TV PUNJABI ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ AARVEE TV PUNJABI ਤੋਂ ਇੱਕ ਬਹੁਤ ਹੀ ਵੱਡੀ ਖਬਰ ਲੈ ਕੇ ਆਏ ਹਾਂ। ਸੜਕਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਹਨ। ਹਾਲ ਹੀ ਦੇ ਵਿੱਚ ਹੋਈ ਬਾਰਿਸ਼ ਕਾਰਨ ਸੜਕਾਂ ਉੱਤੇ ਪਾਣੀ ਇਕੱਤਰ ਹੋ ਗਿਆ ਹੈ, ਜਿਸ ਕਾਰਨ ਵਾਰਡ ਨੰਬਰ 50 ਦੇ ਕਾਫੀ ਘਰਾਂ ਵਿੱਚ ਪਾਣੀ ਚਲਾ ਗਿਆ। ਇਸ ਮਾਮਲੇ ਤੇ AARVEE TV ਨੇ 50 ਨੰਬਰ ਵਾਰਡ ਦੇ MC ਨਾਲ ਅਤੇ ਨਗਰ ਕੌਂਸਲ ਦੇ ਜ਼ਿੰਮੇਵਾਰ ਅਧਿਕਾਰੀਆਂ ਨਾਲ ਸੰਪਰਕ ਕੀਤਾ ਅਤੇ ਲੋਕਾਂ ਦੀਆਂ ਦਿੱਕਤਾਂ ਨੂੰ ਹਾਈਲਾਈਟ ਕੀਤਾ। ਆਪਾਂ ਉਮੀਦ ਕਰਦੇ ਹਾਂ ਕਿ ਜਲਦ ਹੀ ਜਲਦ ਇਸ ਸਮੱਸਿਆ ਦਾ ਹੱਲ ਕੱਢਿਆ ਜਾਵੇਗਾ ਤੇ ਲੋਕਾਂ ਦੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। AARVEE TV ਨਾਲ ਜੁੜੇ ਰਹੋ, ਅਸੀਂ ਤੁਹਾਨੂੰ ਹਰ ਖਬਰ ਨਾਲ ਅਪਡੇਟ ਕਰਦੇ ਰਹਾਂਗੇ।
ਆ ਗਏ, ਆ ਗਏ, ਆ ਗਏ। ਹਾਂਜੀ ਭਾਈ।
ਜਦ ਪਤਾ ਲੱਗਿਆ ਵੀ ਜ਼ਿਆਦਾ ਸਲਾਮੀ ਆਈ ਹੈ 5 ਮਿੰਟ ਦੇ ਅੰਦਰ।
ਮੈਂ ਕਿਹਾ ਨਾਲ ਲੱਗਦਾ ਉਹ ਵੀ ਦਿਖਾ ਦੇਣਾ ਪਿਛਲਾ ਉੱਧਰ ਵੀ ਦਿਖਾ ਦੂਗੀ।
ਹਾਂ ਹਾਂ।
ਕਹਿਣਾ ਦੇਖੋ ਵੀ ਪਾਣੀ ਇਹਦਾ ਅਸੀਂ ਬੰਦ ਕਰ ਦੇਣਾ ਹੈਗਾ ਬਸ ਆਹ ਥੋੜੇ ਦਿਨ।
ਸੰਦੀਪ, ਬੱਦਲ ਨੂੰ ਵੀ ਬੁਲਾ।
ਸਰ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਸੰਦੀਪ ਕੁਮਾਰ ਜੀ।
ਸਰ, ਅੱਜ ਤੁਸੀਂ ਸਾਰੇ ਲੋਕ ਇਕੱਠੇ ਹੋਏ ਹੋ, ਕੀ ਮਸਲਾ ਕੀ ਹੈ?
ਮਸਲਾ ਇਹ ਬਣਿਆ ਜੀ, ਹਜੇ 5 ਮਿੰਟ ਮੀਂਹ ਪਿਆ, ਇਹ ਮੁਗਲਪੁਰੇ ਤੋਂ ਸਾਰਾ ਪਾਣੀ ਆ ਰਿਹਾ। ਕਲੋਨੀ ਵਾਲਿਆਂ ਨੇ ਮੂਹਰੇ ਜ਼ਿਆਦਾ ਮਿੱਟੀ ਪਵਾਤੀ, ਮਿੱਟੀ ਪੈਣ ਕਰਕੇ ਪਾਣੀ ਪਿੱਛੇ ਗਲੀ 'ਚ ਆ ਰਿਹਾ, ਗਲੀ 'ਚ ਪਿੱਛੇ ਨਿਕਾਸ ਹੈ ਨਹੀਂ। ਨਿਕਾਸ ਨਾ ਹੋਣ ਕਰਕੇ ਉੱਥੇ ਪਾਣੀ ਦੇ ਸਾਰਾ ਪਾਸੇ ਪਲੋਟ ਭਰੇ ਪਏ ਆ ਤੇ ਪਾਣੀ ਉੱਥੇ ਮੌਕੇ ਤੇ ਖੜਾ ਹੈ ਸਾਰਾ। ਇਹ ਤਾਂ ਮੀਂਹ 5 ਮਿੰਟ ਪਿਆ, ਹਜੇ ਬਰਸਾਤ ਹੈ ਜੇ 2-3 ਦਿਨ ਦੀ ਲੱਗ ਗਈ ਤੇ ਉਹ ਤਾਂ ਘਰਾਂ 'ਚ ਪਾਣੀ ਵੜ ਜਾਣਾ ਸਾਰਾ।
ਤੇ ਤਾਂ ਤੁਸੀਂ ਪ੍ਰਸ਼ਾਸਨ ਨਾਲ ਕੋਈ ਸੰਪਰਕ ਲਿਆ ਕੀਤਾ ਜੀ?
ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ।
ਅੱਛਾ ਜੀ। ਇਹਦੇ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਕੁਝ ਆਗਾਹ ਕੀਤਾ ਹੈ ਜੀ?
ਹਾਂਜੀ ਹਾਂਜੀ, ਅਸੀਂ ਆਪਣੇ MC ਲੰਬੜਦਾਰ ਜੀ ਨੂੰ ਬੁਲਾਇਆ ਜੀ, ਮੌਕੇ ਤੇ ਹਾਜ਼ਰ ਹੈ ਜੀ। ਉਹਨਾਂ ਨੂੰ ਇੱਕ ਫੋਨ ਕੀਤਾ, ਉਹ ਮਿੰਟ 'ਚ 5 ਮਿੰਟਾਂ 'ਚ ਹਾਜ਼ਰ ਹੋਏ ਜੀ। ਉਹ ਮੌਕੇ ਤੇ ਸਾਡੇ ਨਾਲ ਹੀ ਹੈ ਜੀ।
ਤੇ ਸਾਡੇ ਨਾਲ ਮੌਜੂਦ ਨੇ ਵਾਰਡ ਨੰਬਰ 50 ਦੇ MC ਗੁਰਮੀਤ ਸਿੱਧੂ ਜੀ, ਤੇ ਆਓ ਜਾਣਦੇ ਆ ਇਹਨਾਂ ਕੋਲੋਂ ਕਿ ਕੀ ਮਸਲਾ ਹੈਗਾ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਕੀ ਮਸਲਾ ਕੀ ਹੋਇਆ ਹੈਗਾ ਅੱਜ ਜਿਹੜੀ ਪਬਲਿਕ ਇਕੱਠੀ ਹੋਈ ਹੈਗੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ AARVEE TV ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਲੋਕਾਂ ਦੇ ਮਸਲਿਆਂ ਨੂੰ, ਲੋਕਾਂ ਦੀਆਂ ਸਮੱਸਿਆਵਾਂ ਨੂੰ, ਜਨ ਸਧਾਰਨ ਸਮੱਸਿਆਵਾਂ ਨੂੰ, ਸਮਾਜਿਕ ਔਰ ਰਾਜਨੀਤਿਕ ਪਹਿਲੂਆਂ ਦੇ ਉੱਤੇ ਚਰਚਾ ਕਰਨ ਲਈ ਜਦੋਂ ਕਿਤੇ ਵੀ ਉਹਨਾਂ ਨੂੰ ਯਾਦ ਕੀਤਾ ਜਾਂਦਾ, ਉਹ ਤਰਜੀਹ ਦੇ ਕੇ ਪਹਿਲ ਦੇ ਆਧਾਰ ਤੇ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਪਹੁੰਚਦੇ ਹਨ। ਜਿੱਥੇ ਰਹੀ ਗੱਲ ਹਰਗੋਬਿੰਦ ਨਗਰ ਦੇ ਮੇਨ ਰੋਡ ਦੇ ਉੱਪਰ ਪਾਣੀ ਦੇ ਅੱਜ ਜੋ ਛੱਪੜ ਲੱਗੇ ਹੋਏ ਆ, ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖੋ, ਸਭ ਤੋਂ ਪਹਿਲਾਂ ਤਾਂ ਕੌਂਸਲਰ ਦੀ ਇਹ ਤਰਜੀਹ ਹੁੰਦੀ ਹੈ ਕਿ ਆਪਣੇ ਵਾਰਡ ਦਾ ਵਿਕਾਸ ਜਿਹੜਾ ਆ ਵਧੀਆ ਤਰੀਕੇ ਦੇ ਨਾਲ, ਲੋਕਾਂ ਨੂੰ ਜਿੰਨੀਆਂ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ, ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ। ਔਰ ਇਸ ਤਰਜੀਹ ਦੇ ਤਹਿਤ ਮੈਂ ਮੁਹੱਲਾ ਹਰਗੋਬਿੰਦ ਨਗਰ ਦੇ ਵਿੱਚ ਲਗਭਗ ਪਹਿਲੇ 30 ਤੋਂ 32 ਲੱਖ ਰੁਪਏ ਦਾ ਕੰਮ ਜਿਹੜਾ ਹੈਗਾ ਇੱਕ ਕਰਵਾਇਆ, ਉਸ ਤੋਂ ਬਾਅਦ 8.5 ਲੱਖ ਦਾ ਇੱਕ ਪ੍ਰੋਜੈਕਟ ਪਾਸ ਕਰਵਾਇਆ ਹੈਗਾ। ਔਰ ਮੁਹੱਲਾ ਹਰਗੋਬਿੰਦ ਨਗਰ, ਜਿਹਨੂੰ ਆਪਾਂ ਸਿਮਰਨ ਹਸਪੀਟਲ ਦਾ ਏਰੀਆ ਕਹਿੰਦੇ ਨਾ, ਬੜਾ ਬਦ ਤੋਂ ਬਦਤਰ ਸੀਗਾ। ਗਲੀਆਂ ਕੱਚੀਆਂ ਸੀਗੀਆਂ, ਪਾਣੀ ਦੇ ਛੱਪੜ ਲੱਗੇ ਰਹਿੰਦੇ ਸੀਗੇ, ਜਿੱਥੇ ਆਪਾਂ ਸਿਮਰਨ ਹਸਪੀਟਲ ਦਾ ਨਜ਼ਦੀਕ ਦਾ ਇਹ ਜਿਹੜਾ ਮੁਹੱਲਾ ਆਪਾਂ ਉੱਥੇ ਕਹਿ ਦਈਏ। ਲੇਕਿਨ ਗੱਲ ਇਹ ਹੈਗੀ ਆ ਕਿ ਉੱਥੇ 50 ਲੱਖ ਦਾ ਕੰਮ ਸਟਾਰਟ ਕਰਵਾ ਦਿੱਤਾ ਗਿਆ ਸੀ ਅੱਜ ਤੋਂ ਕੋਈ ਲਗਭਗ 2 ਕੁ ਮਹੀਨੇ ਪਹਿਲਾਂ। ਉਸ ਤੋਂ ਬਾਅਦ ਮੈਂ ਦੇਖਿਆ ਵੀ ਇੱਥੇ ਕੁਝ ਕਮੀਆਂ ਰਹਿ ਗਈਆਂ, ਕੁਝ ਕੰਮ ਰਹਿ ਗਏ। ਫਿਰ ਮੈਂ ਸਰਕਾਰ ਦੇ ਅੱਗੇ ਗੁਜ਼ਾਰਿਸ਼ ਕਰਕੇ 12.5% ਦਾ ਜਿਹੜਾ ਵਾਧਾ ਹੈਗਾ ਆ ਹਰਗੋਬਿੰਦ ਨਗਰ ਵਾਸਤੇ, ਕੋਈ ਦੋ ਤਿੰਨ ਗਲੀਆਂ ਰਹਿ ਗਈਆਂ ਸੀ, ਉਹ ਵਾਧਾ ਪਵਾ ਕੇ ਉਹ ਗਲੀਆਂ ਦਾ ਕੰਮ ਵੀ ਆਪਾਂ ਕਰਾਉਣਾ ਹੈਗਾ ਆ। ਪਰ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਲੱਗੀ, ਖਾਸ ਕਰਕੇ ਮੈਂ ਇੱਥੇ ਦੇ ਵਸਿੰਦਿਆਂ ਦੀ ਗੱਲ ਕਰਾਂ ਔਰ ਉਸ ਠੇਕੇਦਾਰ ਸੰਬੰਧਿਤ ਨਾਲ ਗੱਲ ਕਰਾਂ ਵੀ ਉਹਨਾਂ ਨੇ ਇਸ ਚੀਜ਼ ਨੂੰ ਤਰਜੀਹ ਨਹੀਂ ਦਿੱਤੀ ਕਿ ਕਦੀ ਕੌਂਸਲਰ ਦੀ ਸਲਾਹ ਲਈ ਜਾਵੇ। ਇੰਨੀ ਡਿਵੈਲਪਮੈਂਟ ਕਰਵਾ ਰਹੇ ਆ, ਨਾ ਤਾਂ ਮੁਹੱਲਾ ਨਿਵਾਸੀਆਂ ਵੱਲੋਂ, ਉੱਥੇ ਦੇ ਵਸਨੀਕਾਂ ਵੱਲੋਂ ਮੇਰੀ ਕੋਈ ਰਾਏ ਲਈ ਗਈ। ਔਰ ਜਿੱਥੇ ਤੱਕ ਠੇਕੇਦਾਰ ਔਰ ਠੇਕੇਦਾਰ ਦੇ ਕਰਿੰਦਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਆਪਣੇ ਚੰਦ ਮਫਾਦ ਦੀ ਖਾਤਰ, ਉਹਨਾਂ ਨੂੰ ਪਤਾ ਨਹੀਂ ਕਿਹੜਾ ਠੇਕੇਦਾਰ ਦੇ ਕਰਿੰਦਿਆਂ ਨੂੰ ਮੁਹੱਲਾ ਨਿਵਾਸੀਆਂ ਨੇ ਕੋਈ ਲਾਲਚ ਦਿੱਤਾ ਜਾਂ ਕੀ ਕੀਤਾ, ਮੁਹੱਲੇ ਦੀ ਡਿਵੈਲਪਮੈਂਟ ਦੇ ਵਿੱਚ ਇਹ ਬਹੁਤ ਵੱਡਾ ਅੜਿੱਕਾ ਪਾਇਆ ਕਿ ਜਿਸ ਤਰ੍ਹਾਂ ਆਪਾਂ ਨਾ ਹਰਗੋਬਿੰਦ ਨਗਰ ਨੂੰ ਐਂਟਰ ਕਰਦੇ ਹੈਗੇ ਆ, ਪਿਛਲਾ ਮੁਹੱਲਾ ਜਿਹੜਾ ਹੈਗਾ ਆ, ਉਸ ਦੇ ਪਿਛਲੇ ਪਾਸੇ ਜਿਹੜਾ ਹੈਗਾ ਆ, ਉਹ ਤੋਂ ਜਿਹੜਾ ਫਰੰਟ ਦਾ ਰੋਡ ਹੈਗਾ ਆ, ਫਰੰਟ ਤੇ 4-5 ਫੁੱਟ ਜਿਹੜਾ ਰੋਡ ਹੈਗਾ ਮੁਹੱਲਾ ਨਿਵਾਸੀਆਂ ਨੇ ਔਰ ਠੇਕੇਦਾਰ ਦੇ ਕਰਿੰਦਿਆਂ ਦੀ ਮੈਂ ਤਾਂ ਮਿਲੀ ਭਗਤ ਕਹੂੰਗਾ, ਮਿਲੀ ਭਗਤ ਦੇ ਨਾਲ 4-5 ਫੁੱਟ ਰੋਡ ਉੱਚਾ ਚੱਕ ਦਿੱਤਾ ਗਿਆ। ਉਹਦੇ ਨਾਲ
ਉਹ ਜਿਹੜਾ ਰੋਡ ਉੱਚਾ ਚੱਕਿਆ ਗਿਆ ਹੈ, ਉਹ ਸਰਕਾਰੀ ਪਰਮਿਸ਼ਨ ਨਾਲ ਹੈ ਜਾਂ ਆਪਣੀ ਮਰਜ਼ੀ ਨਾਲ ਹੀ ਹੈ?
ਕੋਈ ਸਰਕਾਰੀ ਪਰਮਿਸ਼ਨ ਨਹੀਂ ਲਈ ਗਈ, ਨਾ ਠੇਕੇਦਾਰ ਵੱਲੋਂ ਮੈਨੂੰ ਸੂਚਿਤ ਕੀਤਾ ਗਿਆ, ਨਾ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਮੈਨੂੰ ਦੱਸਿਆ ਗਿਆ। ਆਪਣੀ ਮਰਜ਼ੀ ਦੇ ਨਾਲ ਇੱਥੇ ਮਿੱਟੀ ਪਵਾ ਕੇ 4-5 ਫੁੱਟ ਰੋਡ ਜਿਹੜਾ ਉੱਚਾ ਚੱਕ ਦਿੱਤਾ। ਉਹਦੇ ਨਾਲ ਕੀ ਹੋਇਆ ਕਿ ਆਲੇ ਦੁਆਲੇ ਜਿਹੜੇ ਦੁਕਾਨਦਾਰ ਆ, ਉਹਨਾਂ ਨੂੰ ਬੜੀ ਵੱਡੀ ਸਮੱਸਿਆ ਆਈ। ਤੁਸੀਂ ਇਸ ਟਾਈਮ ਮੌਕੇ ਤੇ ਖੜੇ ਹੋ ਔਰ ਦੇਖਦੇ ਆ ਕਿ ਉਸ ਜਗ੍ਹਾ ਨੂੰ ਛੱਡ ਕੇ ਆਲੇ ਦੁਆਲੇ ਪਾਣੀ ਦੇ ਛੱਪੜ ਲੱਗ ਗਏ ਔਰ ਨਾਲ ਲੱਗਦੀਆਂ ਗਲੀਆਂ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਥੋੜਾ ਜਿਹਾ ਮੀਂਹ ਪਿਆ ਔਰ ਪਾਣੀ ਦੇ ਛੱਪੜ ਜਿਹੜੇ ਹੈਗੇ ਦੂਸਰੀਆਂ ਗਲੀਆਂ ਦੇ ਵਿੱਚ ਲੱਗ ਗਏ ਹੈਗੇ ਆ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਚਾਹੁੰਦਾ, ਮੌਜੂਦਾ ਸਰਕਾਰ ਤੋਂ ਇਹ ਮੰਗ ਕਰਨੀ ਚਾਹੁੰਦਾ ਹੈਗਾ ਕਿ ਇਹ ਜਿਹੜਾ ਕੰਮ ਹੋ ਰਿਹਾ ਹੈਗਾ ਇਹ ਸਰਾਸਰ ਮੈਂ ਤਾਂ ਇਹਨੂੰ ਦੇਖੋ ਸਿੱਧੇ ਜਿਹੇ ਲਫ਼ਜ਼ਾਂ ਦੇ ਵਿੱਚ ਗਲਤ ਹੀ ਕਵਾਂਗਾ ਕਿ ਇੱਕ ਪਾਸਾ ਆਪਣਾ ਉੱਚਾ ਕਰਕੇ, ਇੱਕ ਤਾਂ ਇਹਦੇ ਨਾਲ ਦੇਖੋ ਮੇਨ ਹਾਈਵੇ ਰੋਡ ਹੈਗਾ ਆ, ਆਪਣਾ ਫਰੰਟ ਉੱਚਾ ਕਰ ਲਿਆ, ਰੋਡ ਨੀਵਾਂ ਹੋ ਗਿਆ, ਉਹਦੇ ਨਾਲ ਕੀ ਹੋਣਾ, ਹਾਈਵੇ ਟੁੱਟ ਜਾਣਾ ਹੈਗਾ।
ਐਮਸੀ ਸਾਹਿਬ, ਜਿਹੜੀ ਆਪਾਂ ਸੜਕ ਦੇਖ ਰਹੇ ਹਾਂ ਕਿ ਇਹ ਪੱਥਰ ਪਏ ਹੋਏ ਆ, ਕੀ ਇਹੀ ਹੈ ਸੜਕ ਜਿਹੜੀ ਉੱਚੀ ਕੀਤੀ ਗਈ?
ਬਿਲਕੁਲ ਇਹੀ ਸੜਕ ਆ ਜਿੱਥੇ ਇਸ ਟਾਈਮ ਅਸੀਂ ਖੜੇ ਹੈਗੇ ਆ, ਰੋਡ ਤੋਂ ਇਹ ਉੱਚੀ ਕਰ ਦਿੱਤੀ ਗਈ ਹੈ। ਹਜੇ ਇਹਦੇ ਉੱਪਰ ਜਿਹੜੀ ਹੈਗੀ ਆ ਬਜਰੀ ਵਗੈਰਾ ਪੈਣੀ ਹੈਗੀ ਆ, ਇਹ ਮਤਲਬ ਘੱਟ ਤੋਂ ਘੱਟ 6 ਇੰਚ ਹੋਰ ਚੱਕ ਹੋ ਜਾਣੀ ਆ। ਉਹਦੇ ਨਾਲ ਹੋਣਾ ਕੀ ਆ, ਹਾਈਵੇ ਦੇ ਉੱਤੇ ਪਾਣੀ ਖੜਾ ਹੋਣਾ, ਪਾਣੀ ਖੜਾ ਹੋਣਾ ਜਿੰਨਾ ਨੈਚੁਰਲੀ ਰੋਡ ਵੀ ਟੁੱਟਣਾ ਹੈਗਾ। ਮਤਲਬ ਕਿਸੇ ਕੰਸਲਟੈਂਟ ਨੇ ਕਿਸੇ ਦੀ ਸਲਾਹ ਲੈਣੀ ਮੁਨਾਸਬ ਨਹੀਂ ਸਮਝੀ, ਨਾ ਠੇਕੇਦਾਰ ਨੇ, ਨਾ ਠੇਕੇਦਾਰ ਦੇ ਕਰਿੰਦਿਆਂ ਨੇ, ਔਰ ਦੂਜੇ ਮੁਹੱਲੇ ਜਿਹੜੇ ਨਾਲ ਦੀਆਂ ਗਲੀਆਂ ਵਾਲੇ ਉਹਨਾਂ 'ਚ ਇੱਕ ਤਰ੍ਹਾਂ ਦੇ ਵਿਪਤਾ ਖੜੀ ਕਰਤੀ। ਉਹਨਾਂ ਦੇ ਗਲੀਆਂ 'ਚ ਜਾ ਕੇ ਤੁਸੀਂ ਦੇਖਿਆ ਪਾਣੀ ਦੇ ਛੱਪੜ ਲੱਗੇ ਹੋਏ ਆ।
ਤੇ ਹੁਣ ਤੁਹਾਡੀ ਕੀ ਡਿਮਾਂਡ ਕੀ ਹੈਗੀ ਹੈ ਪ੍ਰਸ਼ਾਸਨ ਕੋਲ?
ਮੇਰੀ ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਇਹੀ ਅਪੀਲ ਹੈਗੀ ਆ ਕਿ ਸੰਬੰਧਿਤ ਅਫਸਰ ਸਾਹਿਬਾਨ ਨੂੰ ਇੱਥੇ ਮੌਕੇ ਤੇ ਭੇਜਿਆ ਜਾਵੇ ਔਰ ਆ ਕੇ ਇੱਥੇ ਦੇਖਿਆ ਜਾਵੇ ਕਿ ਇਹ ਠੇਕੇਦਾਰ ਦੁਆਰਾ ਜਿਹੜਾ ਕੰਮ ਕੀਤਾ ਗਿਆ ਸਹੀ ਕੀਤਾ ਗਿਆ ਜਾਂ ਗਲਤ ਕੀਤਾ ਗਿਆ ਹੈਗਾ। ਆਪਾਂ ਇੱਕ ਪਹਿਲੂ ਦੇਖ ਕੇ, ਇੱਕ ਪਾਸਾ ਦੇਖ ਕੇ ਦੂਜੇ ਪਾਸੇ ਨੂੰ ਨੀਵਾਂ ਕਰ ਦਈਏ, ਉੱਥੇ ਛੱਪੜ ਬਣਾ ਦਈਏ, ਇਹ ਵੀ ਕੋਈ ਵਾਜਬ ਗੱਲ ਨਹੀਂ ਹੈ। ਸੋ ਮੈਂ ਇਸ ਕਰਕੇ ਮੌਜੂਦਾ ਸਰਕਾਰ ਦੇ ਜਿਹੜੇ ਵੀ ਸੰਬੰਧਿਤ ਅਫਸਰ ਹੈਗੇ ਆ ਉਹਨਾਂ ਨੂੰ ਆ ਕੇ ਮੌਕੇ ਤੇ ਦੇਖਣਾ ਚਾਹੀਦਾ ਔਰ ਇਹਨੂੰ ਜੋ ਇਹਦਾ ਮੁਨਾਸਬ ਕਾਰਵਾਈ ਬਣਦੀ ਹੈ ਉਹ ਤੇ ਕਰਕੇ ਮੁਹੱਲਾ ਨਿਵਾਸੀਆਂ ਨੂੰ ਸੌਖੇ ਕੀਤਾ ਜਾਣਾ ਚਾਹੀਦਾ ਹੈਗਾ।
ਸਰ ਨਮਸਕਾਰ ਜੀ। ਸਰ, ਵਾਰਡ ਨੰਬਰ 50 ਦੇ ਜਿਹੜੇ ਕੁਝ ਲੋਕਾਂ ਨੇ ਸਾਨੂੰ ਸੰਪਰਕ ਕੀਤਾ ਸੀ ਔਰ ਉਹਨਾਂ ਨੇ ਦੱਸਿਆ ਸੀ ਕਿ ਕੁਝ ਉੱਥੇ ਪਾਣੀ ਦੀ ਪ੍ਰੋਬਲਮ ਹੈ, ਕੁਝ ਸੜਕ ਵਗੈਰਾ 'ਚ ਕੋਈ ਪ੍ਰੋਬਲਮ ਹੈ, ਥੋੜ੍ਹੀ ਉਚਾਈ ਤੇ ਹੋ ਗਈ ਹੈ। ਤੇ ਸਰ, ਤੁਸੀਂ ਇਹਦੇ ਬਾਰੇ ਕੁਝ ਕੀ ਕਹਿਣਾ ਚਾਹੁੰਦੇ ਹੋ?
ਨਗਰ ਨਿਗਮ ਵੱਲੋਂ ਵਾਰਡ ਨੰਬਰ 50 ਵਿੱਚ ਸੜਕ ਦਾ ਕੰਮ ਚੱਲ ਰਿਹਾ ਅਤੇ ਮੇਰੇ ਧਿਆਨ 'ਚ ਲਿਆਂਦਾ ਗਿਆ ਕਿ ਕੁਝ ਲੋਕਾਂ ਨੇ ਉਹਦਾ ਲੈਵਲ ਦਾ ਮਿੱਟੀ ਪਾ ਕੇ ਚੁੱਕ ਦਿੱਤਾ ਗਿਆ ਅਤੇ ਉਹਨੂੰ ਆਪਾਂ ਪੂਰਾ ਜਿਹੜਾ ਪਹਿਲਾ ਲੈਵਲ 'ਤੇ ਆ, ਮੇਰੇ ਧਿਆਨ ਵਿੱਚ ਆ ਗਿਆ। ਹੁਣ ਆਪਾਂ ਸੜਕ ਪਹਿਲੇ ਲੈਵਲ 'ਤੇ ਹੀ ਬਣਾਵਾਂਗੇ, ਜਿਹਦੇ ਨਾਲ ਲੋਕਾਂ ਦੀ ਜਿਹੜੀ ਸਮੱਸਿਆ ਉਹ ਨਿਜਾਤ ਦਿਲਾਈ ਜਾਵੇ।
ਔਰ ਪਾਣੀ ਦੀ ਜਿਹੜੀ ਸਮੱਸਿਆ ਸਰ ਉਹ ਬਹੁਤ ਜ਼ਿਆਦਾ ਹੈਗੀ ਹੈ, ਘਰਾਂ ਦੇ ਵਿੱਚ ਕੁਝ ਪਾਣੀ ਵੜ ਚੁੱਕਾ ਹੈ ਬਹੁਤ ਜ਼ਿਆਦਾ। ਕਦੋਂ ਤੱਕ ਸਰ ਇਹ ਤੁਸੀਂ ਕਮਿਟਮੈਂਟ ਕਰ ਰਹੇ ਹੋ ਕਿ ਹੋ ਜਾਏਗਾ ਸਰ?
ਇੱਕ ਦੋ ਦਿਨ ਵਿੱਚ ਹੀ ਇਸ ਸਮੱਸਿਆ ਤੋਂ ਨਿਜਾਤ ਦਵਾ ਦਿੱਤੀ ਜਾਏਗੀ।
ਠੀਕ ਹੈ sir, thank you very much sir.